ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਜਿਨ੍ਹਾਂ ਨੂੰ ਤਨਖਾਹ ਲੱਗੀ ਸੀਗੀ ਸਮੇਤ ਸੁਖਬੀਰ ਬਾਦਲ, ਬਿਕਰਮ ਮਜੀਠੀਆ, ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ, ਤਨਖਾਹ ਮੁਕੰਮਲ ਹੋ ਗਈ ਹੈ। ਬਿਕਰਮ ਮਜੀਠੀਆ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਦੇ ਆ, ਅਰਦਾਸ ਕਰਾਉਂਦੇ ਆ। ਪਹਿਲਾ ਸਵਾਲ ਤੇ ਇਹ ਹੈ ਵੀ ਕੀ ਇਹ ਤਨਖਾਹ ਮੁਕੰਮਲ ਹੋ ਗਈ ਹੈ? ਦੂਜਾ ਸਵਾਲ ਇਹ ਹੈ ਵੀ ਜਸਬੀਰ ਸਿੰਘ ਮੰਡ ਜਿਹੜੇ ਜਥੇਦਾਰ ਥਾਪੇ ਗਏ ਸੀਗੇ ਜਦੋਂ ਸਰਬੱਤ ਖਾਲਸਾ ਸੱਦਿਆ ਗਿਆ ਸੀ, ਉਹ ਵੀ ਕੁਝ ਬਿਆਨ ਦਿੰਦੇ ਆ ਨਰਾਇਣ ਸਿੰਘ ਚੌੜਾ ਨੂੰ ਲੈ ਕੇ। ਤੀਸਰੀ ਗੱਲ, ਗਿਆਨੀ ਹਰਪ੍ਰੀਤ ਸਿੰਘ ਆਪਣੀ ਸਰਕਾਰੀ ਰਹਿائش ਜਿਹੜੀ ਹੈ ਉਹ ਛੱਡ ਦਿੰਦੇ ਆ ਤੇ ਆਪਣੇ ਨਿੱਜੀ ਘਰ ਦੇ ਵਿੱਚ ਚਲੇ ਜਾਂਦੇ ਆ।
ਪਹਿਲੀ ਗੱਲ ਤੇ ਇਹ ਆ ਵੀ ਅੱਜ ਬੜੇ ਸ਼ਾਨੋ ਸ਼ੌਕਤ ਨਾਲ
ਜੀ
ਆਪਣੀ ਡੁਰਲੀ ਫੌਜ ਨਾਲ ਆਪਣੇ ਸਾਥੀ ਨਾਲ ਖਿਮਾ ਜਾਚਨਾ ਦੀ ਅਰਦਾਸ ਬਿਕਰਮ ਸਿੰਘ ਮਜੀਠੀਆ ਨੇ ਕੀਤੀ ਹੈ। ਪਰ ਮੈਂ ਜੇ ਕਹਾਂ ਵੀ ਅਰਦਾਸ ਅਧੂਰੀ ਆ ਤੇ ਕੋਈ ਅਤਕਥਨੀ ਨਹੀਂ ਹੋਊਗੀ, ਕਿਉਂ ਪਹਿਲਾਂ ਇਹ ਸਪਸ਼ਟ ਕਰਨ ਵੀ ਕੀ ਜਿਹੜੇ ਪੈਸੇ ਇਹਨਾਂ ਨੂੰ ਪਾਏ ਗਏ ਸੀ 6-7 ਵਿਅਕਤੀਆਂ ਨੂੰ 92 ਲੱਖ ਦੇ ਇਸ਼ਤਿਹਾਰ ਵਿਦ ਇੰਟਰਸਟ, ਕੀ ਇਹਨਾਂ ਨੇ ਉਹ ਬਕਾਇਦਾ ਤੌਰ ਤੇ ਜਿਹੜੀ ਆ ਉਹ ਭਰ ਦਿੱਤੇ ਨੇ, ਉਹ ਪੇ ਕਰ ਦਿੱਤੇ ਨੇ? ਦੂਸਰੀ ਚੀਜ਼ ਇਹ ਵੀ ਵਰਕਿੰਗ ਕਮੇਟੀ ਤੇ ਕੋਰ ਕਮੇਟੀ ਦੇ ਮੈਂਬਰ ਨੇ, ਕੀ ਇਹ ਦੱਸ ਸਕਦੇ ਨੇ ਵੀ ਜਿਹੜੀ ਅਕਾਲ ਤਖਤ ਤੋਂ ਹੁਕਮ ਹੋਇਆ ਸੀਗਾ ਵੀ 3 ਦਿਨ ਦੇ ਵਿੱਚ ਆਪਣਾ ਢਾਂਚਾ ਜਿਹੜਾ ਸੀ ਤਾਂ ਨਹੀਂ ਭੰਗ ਕੀਤਾ ਹੀ, ਜਿਹੜੀ ਅਸਤੀਫੇ ਆਏ ਨੇ ਸਾਰੇ ਉਹਨਾਂ ਦੀ ਕਾਪੀ ਜਿਹੜੀ ਹੈ ਪ੍ਰਵਾਨ ਕਰਕੇ ਤੇ ਅਕਾਲ ਤਖਤ ਦਿੱਤੀ ਜਾਵੇ। ਉਦੋਂ ਬਾਅਦ ਬਕਾਇਦਾ ਤੌਰ ਤੇ ਚੀਮੇ ਦਾ ਬਿਆਨ ਹੁੰਦਾ, ਡਾਕਟਰ ਦਲਜੀਤ ਸਿੰਘ ਚੀਮਾ ਇਹ ਗੱਲ ਕਹਿੰਦੇ ਨੇ ਵੀ ਅਸੀਂ ਸਿੰਘ ਸਾਹਿਬ ਕੋਲੋਂ ਟਾਈਮ 15 ਤੱਕ ਲੈ ਲਿਆ। ਮੁੜ ਕੇ ਧਾਮੀ ਸਾਹਿਬ ਕਹਿੰਦੇ ਵੀ ਸਾਨੂੰ ਕੋਈ ਚਿੱਠੀ ਮੰਗੀ, ਚਿੱਠੀ ਦੇ ਦਿੱਤੀ, ਸਾਨੂੰ 20 ਦਿਨ ਦਾ ਟਾਈਮ ਹੋਰ ਦੇ ਦਿੱਤਾ। ਅਜੇ ਤੱਕ ਕਿਸੇ ਵੀ ਜਥੇਦਾਰ ਦਾ ਜਾਂ ਅਕਾਲ ਤਖਤ ਦੇ ਕਿਸੇ ਨੁਮਾਇੰਦਾ ਦਾ ਕੋਈ ਬਿਆਨ ਨਹੀਂ ਦਿੱਤਾ ਵੀ ਅਸੀਂ ਟਾਈਮ ਦਿੱਤਾ ਇਹਨਾਂ ਨੂੰ। ਕੀ ਉਹ ਜਿਹੜਾ ਹੁਕਮ ਹੋਇਆ ਸੀ ਉਹਦੀ ਪੂਰਤੀ ਹੋ ਚੁੱਕੀ ਹੈ? ਜੇ ਨਹੀਂ ਪੂਰਤੀ ਹੋ ਸਕੀ ਤੇ ਬਕਾਇਦਾ ਤੌਰ ਤੇ ਇਹ ਅਧੂਰੀ ਇਹਨਾਂ ਦੀ ਅਰਦਾਸ ਆ, ਇਹ ਸ਼ਾਇਦ ਸੰਗਤ ਪ੍ਰਵਾਨ ਨਾ ਕਰੇ। ਜਥੇਦਾਰ ਚੁੱਪ ਨੇ, ਉਹ ਚੁੱਪ ਇਸ ਕਰਕੇ ਹੈ ਵੀ ਗਿਆਨੀ ਰਘਬੀਰ ਸਿੰਘ ਦੇ ਵੈਸੇ ਹੀ ਘੱਟ ਬੋਲਦੇ ਆ, ਤੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਜੇ ਅਸੀਂ ਉਸ ਦਿਨ ਨਾ ਬੋਲਦੇ ਤੇ ਬਕਾਇਦਾ ਤੌਰ ਤੇ ਜਿਹੜੀ ਪਰਸੋਂ ਚੌਥੇ ਮੀਟਿੰਗ ਇਹਨਾਂ ਦੀ ਹੋਈ ਆ ਸਪੈਸ਼ਲ, ਉਹ ਮੀਟਿੰਗ ਕਾਲ ਕੀਤੀ ਗਈ ਸੀ 9 ਤਰੀਕ ਨੂੰ। ਇਹਨਾਂ ਦੀ ਇੱਕ ਏਜੰਡੇ ਤੇ 72 ਘੰਟੇ ਨੋਟਿਸ ਤੇ 72 ਘੰਟੇ ਨੋਟਿਸ ਦੀ ਐਮਰਜੈਂਸੀ ਮੀਟਿੰਗ ਕਾਲ ਕੀਤੀ, ਉਹਦੀ ਏਜੰਡਾ ਇੱਕੋ ਹੁੰਦਾ, ਦੂਜਾ ਨਹੀਂ ਹੁੰਦਾ। ਉਹਦੇ ਵਿੱਚ ਬਕਾਇਦਾ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਲਗਭਗ ਤੈਅ ਸੀਗੀ। ਜਦੋਂ ਇਹ ਰੌਲਾ ਅਸੀਂ ਵੀ ਪਾਇਆ ਤੇ ਇੱਕ ਜਗ੍ਹਾ ਹੋਰ ਵੀ ਪੈ ਗਿਆ, ਇੱਕ ਦੋ ਜਗ੍ਹਾ, ਫਿਰ ਇਹਨਾਂ ਨੂੰ ਆਪਣੀ ਸਕੀਮ ਪਲਟਣੀ ਪਈ ਵੀ ਇਹ ਨਾ ਹੋਵੇ ਲੋਕ ਸਾਡੇ ਖਿਲਾਫ ਹੋ ਜਾਣ, ਤੇ ਨੈਚੁਰਲੀ ਇਹ ਲੋਕ ਖਿਲਾਫ ਹੋਣਗੇ। ਇਹਦੇ ਵਿੱਚ ਇਹਨਾਂ ਨੇ ਹੁਣ ਉਹ ਵੀ ਦੱਸ ਦੇਣ, ਉਹਦੇ ਵਿੱਚ ਇਹਨਾਂ ਨੇ ਫਿਰ ਕਹਿਤਾ ਜੀ ਚੌੜੇ ਦੇ ਖਿਲਾਫ ਅਸੀਂ ਜਿਹੜੀ ਇੱਕ ਅਪੀਲ ਕੀਤੀ ਆ, ਅਪੀਲ ਛੱਡ ਕੇ ਤੁਸੀਂ ਤੇ ਇੱਕ ਮੰਗ ਕਰ ਚੁੱਕੇ, ਅਪੀਲ ਤਾਂ ਬੜੀ ਛੋਟੀ ਜਿਹੀ ਗੱਲ ਆ। ਸ਼੍ਰੋਮਣੀ ਕਮੇਟੀ ਦਾ ਜੂਨੀਅਰ ਮੀਤ ਪ੍ਰਧਾਨ ਬਲਦੇਵ ਸਿੰਘ ਕਲਿਆਣ ਆਪਣੇ 4 ਹੋਰ SGPC ਮੈਂਬਰਾਂ ਦੇ ਨਾਲ ਮਿਲ ਕੇ ਜਥੇਦਾਰ ਅਕਾਲ ਤਖਤ ਤੋਂ ਮੰਗ ਕਰ ਚੁੱਕੇ ਨੇ, ਇੱਕ ਲੈਟਰ ਦੇ ਚੁੱਕੇ ਨੇ ਵੀ ਨਰੈਣ ਸਿੰਘ ਚੌੜੇ ਨੂੰ ਪੰਜ ਸਿੰਘ ਛੇਕਿਆ ਜਾਵੇ। ਜਦੋਂ ਪੰਜ ਸਿੰਘ ਛੇਕਣ ਦੀ ਵਾਰੀ ਆਈ ਤੇ ਫਿਰ ਚੌੜੇ ਦੇ ਹੱਕ 'ਚ ਵੀ ਕਈ ਆ ਗਏ। ਉਦੋਂ ਇਹਨਾਂ ਨੂੰ ਬਦਲਣਾ ਪਿਆ ਆਪਣਾ ਸਿਸਟਮ ਸਾਰਾ। ਤੇ ਅੱਜ ਵੀ ਪਤਾ ਵਾ, ਗਿਆਨੀ ਹਰਪ੍ਰੀਤ ਸਿੰਘ ਨੂੰ ਪਤਾ ਵੀ ਉਹਦੀ ਛੁੱਟੀ ਕਿਸੇ ਵੇਲੇ ਹੋ ਸਕਦੀ ਹੈ। ਭਾਵੇਂ ਕਿ ਜਿਹੜਾ ਅਸਤੀਫਾ ਉਹਨਾਂ ਦਿੱਤਾ ਵਾ, ਇਹਨਾਂ ਦੇ ਬਿਆਨ ਤੋਂ ਬਾਅਦ ਉਹ ਰੱਦ ਸਮਝਿਆ ਜਾਣਾ ਚਾਹੀਦਾ। ਜਦੋਂ ਇਹਨਾਂ ਨੇ ਕਿਹਾ ਸੀ ਕਿ ਧਾਮੀ ਸਾਹਿਬ ਨੇ ਕਿ ਸਾਨੂੰ ਜਥੇਦਾਰ ਅਕਾਲ ਤਖਤ ਦਾ ਫੋਨ ਆਇਆ ਵਾ, ਤੇ ਜਥੇਦਾਰ ਅਕਾਲ ਤਖਤ ਨੇ ਕਿਹਾ ਸੀ, ਪਹਿਲਾਂ ਕਿਹਾ ਸੀ ਵੀ ਜੇ ਇਹਨਾਂ ਨੇ ਅਸਤੀਫਾ ਪ੍ਰਵਾਨ ਕੀਤਾ ਫਿਰ ਅਸੀਂ ਸਾਰੇ ਅਸਤੀਫੇ ਦੇਵਾਂਗੇ। ਦੂਜਾ ਬਿਆਨ ਆਉਂਦਾ ਸੀ ਜੇ ਇਹਨਾਂ ਅਸਤੀਫਾ ਪ੍ਰਵਾਨ ਕੀਤਾ ਫਿਰ ਮੈਂ ਵੀ ਅਸਤੀਫਾ ਦੇਵਾਂਗਾ। ਤੇ ਧਾਮੀ ਸਾਹਿਬ ਨੇ ਕਿਹਾ ਸੀ ਵੀ ਗਿਆਨੀ ਰਘਬੀਰ ਸਿੰਘ ਦੇ ਜਿਹੜਾ ਆਇਆ ਵਾ ਆਦੇਸ਼ ਆਇਆ, ਉਹਨੂੰ ਮੰਨਦੇ ਹੋਏ ਅਸੀਂ ਅਸਤੀਫਾ ਰੱਦ ਕਰਦੇ ਹਾਂ। ਲਿਖਤੀ ਪੜਤੀ ਕੋਈ ਨਹੀਂ, ਜ਼ਬਾਨੀ ਕਲਾਮੀ ਹੈ। ਇਸ ਕਰਕੇ ਜਿਹੜਾ ਅਸਤੀਫਾ ਗਿਆਨੀ ਹਰਪ੍ਰੀਤ ਸਿੰਘ ਦਿੱਤਾ ਅੱਜ ਵੀ ਉਹਨਾਂ ਦੇ ਕੋਲ ਪਿਆ ਵਾ। ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਨਾਮ ਕਰਨ ਵਾਸਤੇ ਉਹਨਾਂ ਦਾ ਇੱਕ ਸਾਬਕਾ ਸਾਂਢੂ ਗੁਰਪ੍ਰੀਤ ਸਿੰਘ ਉਹ ਸਾਹਮਣੇ ਆਉਂਦਾ ਵਾ, ਉਹ ਇਲਜ਼ਾਮ ਲਾਉਂਦਾ ਵਾ। ਇਸ ਹਰਪ੍ਰੀਤ ਸਿੰਘ ਨੂੰ ਬਕਾਇਦਾ ਤੌਰ ਤੇ 2011 'ਚ ਪਨਿਸ਼ਮੈਂਟ ਵੀ ਹੋ ਚੁੱਕੀ ਹੈ। 2011 ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਸਾਲੀ ਜਿਹੜੀ ਸੀ ਉਹਦਾ ਕੇਸ ਚੱਲਦਾ ਸੀ ਡੌਰੀ ਦਾ, ਤੇ ਡੌਰੀ ਦੇ ਪਰਚਾ ਦਰਜ ਸੀ ਗੁਰਪ੍ਰੀਤ ਸਿੰਘ ਤੇ। ਡਾਈਵਰਸ ਵੀ ਹੋ ਗਿਆ, ਉਹ ਕੁੜੀ ਦੂਜੀ ਜਗ੍ਹਾ ਵਿਆਹੀ ਵੀ ਗਈ ਆ, ਉਹਦੇ ਬੱਚੇ ਵੀ ਆ। ਹੁਣ ਸਿਰਫ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਨਾਮ ਕਰਨ ਦੀ ਖਾਤਰ ਬਕਾਇਦਾ ਤੌਰ ਤੇ ਵੀ ਇਹਨੂੰ ਬਦਨਾਮ ਕਰੋ ਪਹਿਲਾਂ ਲੋਕਾਂ ਦੇ ਵਿੱਚ ਤੇ ਫਿਰ ਛੁੱਟੀ ਕਰਾਂਗੇ ਇਹਦੀ। ਇਹ ਕਿਹਦੀ ਪੈਦਾਇਸ਼ ਆ, ਇਹ ਵੀ ਇੱਕ ਜਾਂਚ ਦਾ ਵਿਸ਼ਾ ਵਾ। ਕਿਹਨੇ ਲਿਆਂਦਾ ਉਹਨੂੰ? ਉਹਨੇ ਸਾਬਕਾ ਸਾਂਢੂ ਆ, ਜਿਹਦਾ ਉਹਨਾਂ ਦੇ ਪਰਿਵਾਰ ਨਾਲ ਕੋਈ ਤਾਲੁਕਾਤ ਨਹੀਂ ਹੈਗਾ, ਉਹ ਇਲਜ਼ਾਮ ਲਾ ਰਿਹਾ ਵਾ। ਅਗਲੀ ਗੱਲ, ਤੁਹਾਨੂੰ ਪਤਾ ਹੋਵੇਗਾ ਭਾਈ ਰਣਜੀਤ ਸਿੰਘ ਦੇ ਖਿਲਾਫ ਵੀ ਇਹਨਾਂ ਨੇ ਇਲਜ਼ਾਮ ਲਾਇਆ ਸੀ ਇੱਕ।
ਇਲਜ਼ਾਮ ਕੀ ਲਾਇਆ ਸੀਗਾ? ਭਾਈ ਰਣਜੀਤ ਸਿੰਘ ਨੇ ਇੱਕ ਮੋਹਾਲੀ ਦੇ ਵਿੱਚ ਪਲਾਟ ਲਿਆ ਸੀਗਾ, ਉਹਦੇ ਵਿੱਚ ਭਾਈ ਰਣਜੀਤ ਸਿੰਘ ਦੀ ਦਾੜ੍ਹੀ ਬੱਧੀ ਵਾਲੀ ਫੋਟੋ ਲੱਗੀ ਸੀਗੀ। ਰਣਜੀਤ ਸਿੰਘ ਨਾਲ ਸਬਕਾਸਟ ਲਿਖੀ ਸੀ, ਘਟੋਟੜਾ ਕਿ ਕੀ ਨਾਮ ਮੈਨੂੰ ਭੁੱਲ ਗਿਆ ਉਹਦਾ, ਲਿਖਿਆ ਸੀਗਾ। ਇਹਨਾਂ ਨੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਜੀ ਵੇਖੋ ਜੀ ਦਾੜ੍ਹੀ ਬੰਨ੍ਹ ਕੇ ਭੇਸ ਬਦਲ ਕੇ ਫੋਟੋ ਲਵਾਈ, ਇੱਥੇ ਰਜਿਸਟਰੀ ਕਰਾਈ ਹੈ। ਭਾਈ ਰਣਜੀਤ ਸਿੰਘ ਨੇ ਚਿੱਟੇ ਲਫ਼ਜ਼ਾਂ 'ਚ ਫਿਰ ਜਵਾਬ ਦਿੱਤਾ ਸੀਗਾ। ਉਹਨੇ ਕਿਹਾ ਜੀ ਕੋਈ ਸ਼ੱਕ ਵਾਲੀ ਗੱਲ ਨਹੀਂ, ਮੇਰੀ ਫੋਟੋ ਆ, ਕੋਈ ਸ਼ੱਕ ਵਾਲੀ ਗੱਲ ਨਹੀਂ, ਇਹ ਦਾੜ੍ਹੀ ਬੱਧੀ ਆ। ਕਹਿੰਦਾ ਪਹਿਲਾਂ ਫੋਟੋ ਵੇਖ ਲਓ ਕਦੋਂ ਦੀ ਆ, ਇਹ ਪੁਰਾਣੀ ਫੋਟੋ ਆ, ਮੇਰੇ ਰਿਸ਼ਤੇਦਾਰਾਂ ਕੋਲੇ, ਮੇਰੇ ਸੱਜਣਾ ਮਿੱਤਰਾਂ ਕੋਲ ਪਈ, ਮੈਂ ਰਜਿਸਟਰੀ ਕਰਾਉਣ ਕਿਤੇ ਨਹੀਂ ਗਿਆ। ਮੈਂ ਜਥੇਦਾਰ ਅਕਾਲ ਤਖਤ ਸੀ, ਮੈਂ ਕਿਸੇ ਕੋਰਟ ਦੇ ਵਿੱਚ ਕਹਿ ਰਜਿਸਟਰੀ ਕਰਾਉਣ ਨਹੀਂ ਗਿਆ ਮੈਂ। ਇਹ ਉਹਨਾਂ ਨੇ ਕਿੱਥੋਂ ਫੋਟੋ ਲੱਭ ਕੇ ਦੇ ਕੇ ਜਿਹੜੀ ਇਹ ਰਜਿਸਟਰੀ ਕਰਾਈ, ਮੈਂ ਨਹੀਂ ਕਰਾਈ। ਇਹਨਾਂ ਕੋਲੇ ਜਵਾਬ ਕੋਈ ਨਹੀਂ ਸੀਗਾ ਉਹਦਾ ਮੁੜ ਕੇ। ਇਸੇ ਤਰ੍ਹਾਂ ਹੀ ਇਹਨਾਂ ਨੇ ਕੋਸ਼ਿਸ਼ ਕੀਤੀ ਗਿਆਨੀ ਹਰਪ੍ਰੀਤ ਸਿੰਘ ਨੂੰ ਬਦਨਾਮ ਕਰਨ ਦੀ ਵੀ ਉਹ ਗੁਰਪ੍ਰੀਤ ਸਿੰਘ ਨੂੰ ਜਿਹਦੇ ਖਿਲਾਫ 2011 'ਚ ਕੇਸ ਦਰਜ ਹੋਇਆ ਸੀਗਾ, ਮੁੜ ਕੇ ਜੇ ਮੇਰੀ ਇਨਫੋਰਮੇਸ਼ਨ ਨੂੰ ਪਨਿਸ਼ਮੈਂਟ ਵੀ ਹੋਈ ਸੀਗੀ। ਇਹ ਜਿਹੜੀ ਰਿਪੋਰਟ ਆ, ਇਹ ਹਰਸ਼ਰਨ ਕੌਰ ਜਿਹੜੀ ਆਪਣੇ ਇੱਕ ਟੀਵੀ ਚੈਨਲ, YouTube channel ਚਲਾਉਂਦੀ ਆ, ਉਹਨੇ ਰਿਪੋਰਟ ਲਾਈ ਸੀ ਆਪਣੀ। ਉਹਨੂੰ ਬਕਾਇਦਾ ਤੌਰ ਤੇ ਮਾਨ ਸਿੰਘ ਖਹਿਰਾ ਵੱਲੋਂ ਇੱਕ ਨੋਟਿਸ ਵੀ ਜਾਰੀ ਕੀਤਾ ਗਿਆ ਤੇ ਬੀਬੀ ਤੂੰ ਇਹ ਦੱਸ ਵੀ ਰਿਪੋਰਟ ਤੂੰ ਲਈ ਕਿੱਥੋਂ ਤੇ ਅਧੂਰੀ ਰਿਪੋਰਟ ਤੂੰ ਕਿਉਂ ਲਾਈ ਹੈ, ਪੂਰੀ ਰਿਪੋਰਟ ਕਿਉਂ ਨਹੀਂ ਲਾਈ, ਤੂੰ ਇਹ ਕਿਉਂ ਦੱਸਿਆ ਪਨਿਸ਼ ਹੋ ਚੁੱਕੀ ਇਹਨੂੰ। ਦੂਸਰੀ ਚੀਜ਼, ਕੀ ਤੂੰ ਵਰਸ਼ਨ ਲਿਆ ਗਿਆਨੀ ਹਰਪ੍ਰੀਤ ਸਿੰਘ ਦਾ? ਜੇ ਨਹੀਂ ਲਿਆ ਤੇ ਜੇ ਤੂੰ ਇਹ ਰਿਪੋਰਟ ਲਾਈ ਆ ਜਾਂ ਜਵਾਬ ਦੇ, ਜੇ ਤੇਰਾ ਜਵਾਬ ਸੰਤੁਸ਼ਟੀਜਨਕ ਨਾ ਹੋਇਆ ਤਾਂ ਅਸੀਂ ਤੇਰੇ ਖਿਲਾਫ ਕੇਸ ਕਰਾਂਗੇ। ਹੁਣ ਵੇਖੋ ਬੀਬੀ ਹਰਚਰਨ ਕੌਰ ਕਿਵੇਂ ਇਹਨਾਂ ਦੇ ਟਰੈਪ 'ਚ ਆ ਗਈ, ਕਿਵੇਂ ਉਹਨੇ ਕਹਿ ਦਿੱਤਾ। ਲੇਕਿਨ ਜਿਹੜਾ ਖਾਰਾ, ਮਾਨ ਸਿੰਘ ਖਾਰਾ, ਉਹਨੇ ਸਾਰੀ ਗੱਲ ਸਾਹਮਣੇ ਲਿਆਤੀ ਆ ਵੀ ਕਦੋਂ ਇਹ ਕੇਸ ਹੋਇਆ, ਕਦੋਂ ਕੇਸ ਹੋਇਆ, ਫਿਰ ਕੁੜੀ ਦੀ ਡਾਈਵੋਰਸ ਹੋਇਆ, ਫਿਰ ਕੁੜੀ ਦਾ ਵਿਆਹ ਹੋ ਗਿਆ, ਕੁੜੀ ਦੇ ਬੱਚੇ ਵੀ ਹੋ ਗਏ। ਅੱਜ ਤੁਸੀਂ ਬਕਾਇਦਾ ਤੌਰ ਤੇ ਕੱਢ ਰਹੇ ਹੋ। ਤੁਹਾਨੂੰ ਪਤਾ ਹੋਏਗਾ, ਸੌਦਾ ਸਾਧ ਦੀ ਗੱਲ ਕਰਦੇ ਆਪਾਂ, ਹਨੀਪ੍ਰੀਤੋਂ ਦੇ ਚਰਚੇ ਨੇ। ਹਨੀਪ੍ਰੀਤ ਨੇ ਜਿਹਦੇ ਆਪਣੇ ਘਰ ਵਾਲੇ ਦਾ ਡਾਈਵੋਰਸ ਹੋਇਆ ਸੀਗਾ, ਉਹਨੇ ਇੱਕ ਟੀਵੀ ਚੈਨਲ, ਗੁਪਤਾ ਸੀਗਾ ਨਾਮ ਉਹਦਾ, ਉਹਨੇ ਆ ਕੇ ਬਕਾਇਦਾ ਤੌਰ ਤੇ ਆਪਣੀ ਰਿਪੋਰਟ 'ਚ ਕਹਿ ਦਿੱਤਾ ਜੀ ਇਹਦੇ ਨਜਾਇਜ਼ ਸੰਬੰਧ ਹੁੰਦਾ।
ਨਿਖਿਲ ਗੁਪਤਾ, ਕੀ ਉਹਦਾ ਨਾਮ ਹੈ? ਹਾਂ।
ਜਦੋਂ ਪਹਿਲੀ ਵਾਰੀ ਹਨੀਪ੍ਰੀਤ ਨਾਲ ਪੱਤਰਕਾਰਾਂ ਦੇ ਸਾਹਮਣੇ ਹੁੰਦਾ ਵਾ, ਉਹ ਇੱਕੇ ਸਵਾਲ ਕਰਦੀ, ਉਹ ਕਹਿੰਦੀ ਮੇਰੇ ਬਾਬਾ ਜੀ ਦਾ ਧੀ ਤੇ ਪਿਓ ਵਾਲੇ ਰਿਸ਼ਤਾ ਵਾ, ਪਰ ਤੁਸੀਂ ਜਿਹੜੇ ਮੇਰੇ ਤੇ ਸੰਗੀਨ ਇਲਜ਼ਾਮ ਲਾਏ ਆ, ਕੀ ਕਿਸੇ ਕੋਲ ਕੋਈ ਪ੍ਰੂਫ ਹੈਗਾ? ਕੀ ਤੁਸੀਂ ਮੇਰਾ ਵਰਸ਼ਨ ਲਿਆ?
ਬਿਲਕੁਲ।
ਕਿਉਂ ਨਾ ਮੈਂ ਤੁਹਾਨੂੰ ਸਾਰਿਆਂ ਨੂੰ ਹਾਈ ਕੋਰਟ ਘਸੀਟਾਂ?
ਇਸ ਕਰਕੇ ਜਦੋਂ ਇਹਨਾਂ ਨੇ ਇਹ ਵੇਖਿਆ ਵੀ ਉਹ ਵੀ ਇਹਨਾਂ ਦਾ ਅਟੈਂਪਟ ਜਿਹੜਾ ਵਾ ਪੂਰੀ ਤਰ੍ਹਾਂ ਚੱਲ ਨਹੀਂ ਸਕਿਆ ਭਾਈ ਰਣਜੀਤ ਸਿੰਘ ਵਾਂਗੂ, ਇਹ ਫਿਰ ਹੁਣ ਚੁੱਪ ਕਰ ਗਏ ਉੱਥੇ। ਉਹ ਨੋਟਿਸ ਵੀ ਜਾਰੀ ਹੋ ਗਿਆ, ਸਭ ਕੁਝ ਹੋ ਗਿਆ, ਲੇਕਿਨ ਇਹ ਕੰਧ ਤੇ ਲਿਖਿਆ ਸੱਚ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਇਹਨਾਂ ਨੇ ਉੱਥੋਂ ਛੁੱਟੀ ਕਰਨੀ ਕਰਨੀ ਆ। ਦੂਜੇ ਪਾਸੇ ਬਾਗੀ ਤੇ ਦਾਗੀ, ਬਾਗੀਆਂ ਨੇ ਜੋ ਅਕਾਲ ਤਖਤ ਦਾ ਹੁਕਮਨਾਮਾ ਸੀ ਉਹਨੂੰ ਪ੍ਰਵਾਨ ਕਰ ਲਿਆ ਜੀ।
ਮੈਂ ਉਹ ਗੱਲ ਕਰਨ ਲੱਗਿਆ ਸੀਗਾ ਵੀ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ, ਉਹ ਹੁਣ ਇਹ ਗੱਲ ਆਖ ਰਹੇ ਆ ਵੀ ਅਸੀਂ ਤੇ ਸੁਧਾਰ ਲਹਿਰ ਭੰਗ ਕਰ ਦਿੱਤੀ ਆ, ਤੇ ਦੂਜੇ ਬੰਨੇ ਸਾਡੇ ਆਪਣੇ ਹੀ ਯਾਨੀ ਕਿ ਅਕਾਲੀ ਦਲ ਵਾਲੇ ਜਿਨ੍ਹਾਂ ਨੂੰ ਦਾਗੀ ਧੜਾ ਕਹਿ ਦਿੰਦੇ ਆ, ਉਹ ਕਹਿੰਦੇ ਸਾਨੂੰ ਗਲ ਹੀ ਨਹੀਂ ਲਾਉਣ ਦੇ।
ਬਿਲਕੁਲ ਠੀਕ ਹੈ ਉਹਨਾਂ ਨੇ, ਬਿਲਕੁਲ ਉਹਨਾਂ ਨੇ ਅਕਾਲ ਤਖਤ ਦੇ ਹੁਕਮਾਂ ਦੀ ਪੂਰੀ ਤਮੀਲ ਕੀਤੀ। ਇਹ ਉਹਨਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ ਹੈਗੇ। ਜਿਹੜੀ ਇਹਨਾਂ ਬਕਾਇਦਾ ਤੌਰ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਲਈ 5 ਮੈਂਬਰੀ ਕਮੇਟੀ ਬਣਾਈ, ਉਹਨਾਂ ਵਿੱਚ ਬਾਗੀਆਂ ਦਾ ਇੱਕ ਵੀ ਬੰਦਾ ਨਹੀਂ ਹੈਗਾ। ਜੇ ਜਥੇਦਾਰ ਨੇ ਕਿਹਾ ਵੀ ਇਕੱਠੇ ਹੋ
ਨਾ ਆਬਜ਼ਰਵਰ ਲਾਏ ਆ ਤੇ ਨਾ ਉਹਨਾਂ ਦੇ ਆਖੇ ਕਿਸੇ ਨੂੰ ਟਿਕਟ ਦਿੱਤੀ ਆ।
ਜੀ, ਜਦੋਂ ਜਥੇਦਾਰ ਨੇ ਇੰਨੀ ਗੱਲ ਕਹੀ ਵੀ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਮੰਚ ਤੇ ਇਕੱਠੇ ਹੋ ਜਾਓ, ਅਗਲੇ ਹੋ ਗਏ। ਉਹਨਾਂ ਨੇ ਸਮਾਂ ਰਹਿੰਦਿਆਂ ਆਪਣਾ ਬਕਾਇਦਾ ਤੌਰ ਤੇ ਜਿਹੜਾ ਸੁਧਾਰ ਸੀ, ਸੁਧਾਰ ਲਹਿਰ ਭੰਗ ਕਰਤੀ, ਪ੍ਰੈਜ਼ੀਡੀਅਮ ਭੰਗ ਕਰਤੀ, ਅਕਾਲ ਤਖਤ ਨੂੰ ਸਮਰਪਿਤ ਹੋ ਗਏ। ਲੇਕਿਨ ਅਗਲੇ ਪਾਸੇ ਕੋਈ ਰਿਸਪੌਂਸ ਨਹੀਂ ਹੈਗਾ। ਅਗਲੇ ਆਂਦੇ ਨਾ ਕੰਮ ਕਰੋ ਜਾ ਕੇ, ਤੁਹਾਡੀ ਸਾਨੂੰ ਲੋੜ ਹੀ ਨਹੀਂ ਹੈਗੀ। ਹੁਣ ਕੀ ਹੋਏਗਾ? ਇਹ ਅਕਾਲ ਤਖਤ ਤੇ ਬਾਗੀ ਜਾਣਗੇ, ਜਥੇਦਾਰ ਨੂੰ ਇੱਕ ਮੰਗ ਪੱਤਰ ਦੇਣਗੇ ਵੀ ਸਾਨੂੰ ਇੰਨੇ ਕੁ ਦਿਨਾਂ 'ਚ ਬੇਨਤੀ ਕਰਦੇ ਆ ਵੀ ਇਹਨਾਂ ਕੋਲ ਲੈ ਕੇ ਦਿਓ ਜਵਾਬ ਵੀ ਸਾਨੂੰ ਇਹਨਾਂ ਐਕਸੈਪਟ ਕਰਨਾ ਕਿ ਅਸੀਂ ਆਪਣਾ ਵੱਖਰਾ ਅਕਾਲੀ ਦਲ ਬਣਾਈਏ। ਇੱਕ ਅਕਾਲੀ ਦਲ ਹੋਰ ਹੋਂਦ 'ਚ ਆਉਣ ਦੇ ਅਸਾਰ ਬਣਦੇ ਜਾ ਰਹੇ ਨੇ।
ਭੱਟੀ ਸਾਹਿਬ, ਇੱਥੇ ਇੱਕ ਸਵਾਲ ਹੋਰ ਆ ਵੀ ਆਪਾਂ ਜਦੋਂ ਗੈਰ ਰਸਮੀ ਤੌਰ ਤੇ ਵੀ ਗੱਲ ਕਰ ਰਹੇ ਸੀਗੇ, ਜਿਹੜਾ ਅਕਾਲੀ ਦਲ ਇਹ ਮੰਗ ਕਰ ਸਕਦੇ ਆ ਸੁਧਾਰ ਲਹਿਰ ਵਾਲੇ, ਫਿਰ ਉਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਵੀ ਬਣ ਸਕਦੇ ਆ?
ਨਹੀਂ, ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਸਕਦੇ ਆ, ਲੇਕਿਨ ਪਹਿਲਾਂ ਜਦੋਂ ਛੁੱਟੀ ਹੋਊਗੀ ਉਦੋਂ ਪ੍ਰਧਾਨ ਬਣਨਗੇ। ਗਿਆਨੀ ਹਰਪ੍ਰੀਤ ਸਿੰਘ ਨੂੰ ਪਹਿਲਾਂ ਜਦੋਂ ਕਿਹਾ ਗਿਆ ਸੀ ਵੀ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਬਣੋਗੇ, ਉਹਨਾਂ ਕਿਹਾ ਸੀ ਮੈਂ ਧੜਿਆਂ ਦਾ ਪ੍ਰਧਾਨ ਨਹੀਂ ਬਣੂੰਗਾ। ਪੰਥਕ ਏਕਤਾ ਹੁੰਦੀ ਫਿਰ ਸੋਚਿਆ ਜਾ ਸਕਦਾ ਵਾ। ਜੇ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਹੁੰਦੀ ਹੈ ਤੇ ਕਨਫਰਮ ਆ ਵੀ ਨਵਾਂ ਅਕਾਲੀ ਦਲ ਜਿਹੜਾ ਹੋਂਦ ਚ ਆਏਗਾ ਉਹਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣਨਗੇ। ਤੇ ਗਿਆਨੀ ਹਰਪ੍ਰੀਤ ਸਿੰਘ ਨਾਲ ਲੋਕਾਂ ਦੀ ਹਮਦਰਦੀ ਵੀ ਆ। ਗਿਆਨੀ ਹਰਪ੍ਰੀਤ ਸਿੰਘ ਪੜ੍ਹੇ ਲਿਖੇ ਵਿਅਕਤੀ ਆ, ਇਤਿਹਾਸ ਦੀ ਵੀ ਜਾਣਕਾਰੀ ਆ, ਦੂਜੇ ਧਰਮਾਂ ਦੀ ਵੀ ਜਾਣਕਾਰੀ ਆ। ਉਹਨਾਂ ਤੇ ਆਪਣੀ PhD ਜਿਹੜੀ ਆ ਮੁਸਲਿਮ ਤੇ ਕੀਤੀ ਆ।
ਬਕਾਇਦਾ ਤੌਰ ਤੇ ਗੁਰਬਾਣੀ ਵੀ ਆਉਂਦੀ ਆ, ਆਪਣੀ ਗੱਲ ਕਰਨੀ ਵੀ ਜਾਣਦੇ ਆ। ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੂੰ ਤੂੰ ਕਰਕੇ ਗੱਲ ਕੀਤੀ, ਤੂੰ ਕਰਕੇ ਤੂੰ ਕਿਹਾ ਸੀ ਉੱਦਣ ਅਕਾਲ ਤਖਤ ਤੋਂ, ਉਹ ਇਹਨਾਂ ਅਕਾਲੀਆਂ ਨੂੰ ਬੜਾ ਚੁੱਭਦਾ। ਮੈਂ ਖਰਲ ਸਾਹਿਬ ਤੁਹਾਨੂੰ ਥੋੜਾ ਪਿੱਛੇ ਲੈ ਚੱਲਾਂ।
ਜੀ।
ਪੰਜਾਬ ਦੇ ਡੀਜੀਪੀ ਰਿਬੈਰੋ ਸਾਹਿਬ ਹੁੰਦੇ ਸੀਗੇ, ਰਿਬੈਰੋ ਸਾਹਿਬ ਹੁੰਦੇ ਸੀ ਤੇ ਇੱਥੇ ਐਸਪੀ ਸੀਆਈਡੀ ਹੁੰਦੇ ਸੀਗੇ ਇਕਬਾਲ ਸਿੰਘ ਲਾਲਪੁਰਾ। ਤੇ ਜੇ ਉਹ ਕਹਿੰਦੇ ਉਹਨੂੰ, ਯਾਰ ਮੈਨੂੰ ਇੱਕ ਗੱਲ ਦੱਸ, ਇਹ ਜਿਹੜੇ ਪੰਜਾਬ ਦੇ ਲੋਕ ਤੂੰ ਬੜਾ ਕਹਿੰਦੇ ਆ, ਖਾਸ ਕਰਕੇ ਜਿਹੜੇ ਸਰਦਾਰ ਲੋਕ ਤੂੰ ਬਹੁਤ ਕਹਿੰਦੇ ਆ। ਉਹਨੂੰ ਦਾ ਜਵਾਬ ਸੀ, ਕਹਿੰਦੇ ਸਰ ਇਹਨਾਂ ਦਾ ਗੁੱਸਾ ਨਾ ਕਰਿਆ ਕਰੋ। ਉਹਨੇ ਕਿਉਂ? ਕਹਿੰਦਾ ਸੀ ਅਸੀਂ ਆਪਣੇ ਇਸ਼ਟ ਨੂੰ ਤੂੰ ਕਰਕੇ ਤੂੰ ਮੇਰਾ ਰਾਖਾ ਸਭਨੀ ਥਾਈਂ, ਉਹਨੂੰ ਵੀ ਤੂੰ ਕਹਿੰਦੇ ਇਹ ਤੇ ਬੜੀ ਛੋਟੀ ਗੱਲ ਤੁਹਾਡੇ ਵਾਸਤੇ ਹੈਗੀ ਆ। ਤੇ ਗੱਲ ਕੁਛ ਹੱਦ ਤੱਕ ਸਹੀ ਹੈ। ਤੂੰ ਅਸੀਂ ਉਹਨੂੰ ਕਹਿੰਦੇ ਆ ਜਿਹੜਾ ਸਾਡਾ ਬਹੁਤ ਵੱਡਾ ਦੁਸ਼ਮਣ ਹੋਵੇ ਜਾਂ ਬਹੁਤ ਨੇੜਲਾ ਹੋਵੇ। ਜਦੋਂ ਤੁਸੀਂ ਅਕਾਲ ਤਖਤ ਨੂੰ ਸਮਰਪਿਤ ਹੋ ਗਏ, ਤੁਸੀਂ ਬਹੁਤ ਨੇੜਲੇ ਬਣ ਗਏ ਹੋ। ਜੇ ਗਿਆਨੀ ਹਰਪ੍ਰੀਤ ਸਿੰਘ ਤੁਹਾਨੂੰ ਤੂੰ ਕਹਿਤਾ ਤੇ ਤੁਹਾਨੂੰ ਉਹਦਾ ਸਵਾਗਤ ਕਰਨਾ ਚਾਹੀਦਾ ਸੀ ਵੀ ਠੀਕ ਹੈ ਜਥੇਦਾਰ ਨੇ। ਕਈਆਂ ਨੇ ਤੇ ਵੀ ਇਤਰਾਜ਼ ਕੀਤਾ ਵੀ ਗਿਆਨੀ ਹਰਪ੍ਰੀਤ ਸਿੰਘ ਤੂੰ ਕਹਿਤਾ ਤੇ ਗਿਆਨੀ ਰਘਬੀਰ ਸਿੰਘ ਤੇ ਜੀ ਜੀ ਕਰਦੇ ਰਹੇ ਉਹਨਾਂ ਨੂੰ, ਸੁਖਬੀਰ ਜੀ ਕਹਿੰਦੇ ਰਹੇ ਆ, ਆਪ ਕਹਿੰਦੇ ਰਹੇ ਆ, ਮਤਲਬ ਸਤਿਕਾਰ ਕਰਦੇ ਰਹੇ ਉਹਨਾਂ ਦਾ। ਲੇਕਿਨ ਇਹ ਗੱਲ ਕਹਿੰਦੇ ਵੀ ਸਾਡੇ ਤੇ ਵੇਖੋ ਅਸੀਂ ਆਪਣੇ ਇਸ਼ਟ ਨੂੰ ਵੀ ਤੂੰ ਕਹਿ ਕੇ ਪੁਕਾਰਦੇ, ਕੋਈ ਸਾਡਾ ਇਸ਼ਟ ਦਾ ਬਹੁਤ ਨੇੜਲਾ ਰਿਸ਼ਤਾ ਵਾ। ਇਸ ਕਰਕੇ ਜਿਹੜਾ ਉਹ ਨੇੜਲਾ ਹੁੰਦਾ ਉਹਨੂੰ ਤੂੰ ਕਹਿੰਦੇ ਆ ਜਾਂ ਦੁਸ਼ਮਣ ਨੂੰ ਤੂੰ ਕਹਿੰਦੇ ਆ। ਜਿਹੜਾ ਅਕਾਲ ਤਖਤ ਤੇ ਸਮਰਪਿਤ ਹੋ ਕੇ ਆ ਉਹ ਸਾਡਾ ਦੁਸ਼ਮਣ ਨਹੀਂ, ਉਹ ਸਾਡਾ ਨੇੜਲਾ ਰਿਸ਼ਤਾ ਵਾ। ਇਸ ਕਰਕੇ ਗਿਆਨੀ ਹਰਪ੍ਰੀਤ ਤੋਂ ਇਸ ਗੱਲ ਤੋਂ ਵੀ ਤੰਗ ਵੀ ਸਾਨੂੰ ਤੂੰ ਕਿਉਂ ਕਿਹਾ। ਜਿਹੜੇ ਸਰਦਾਰ ਪ੍ਰਤਾਪ ਸਿੰਘ ਬਾਦਲ,
ਅੱਛਾ ਭੱਟੀ ਸਾਹਿਬ, ਤੁਸੀਂ ਗੱਲ ਕਰਦੇ ਹੋ ਵੀ ਸਾਨੂੰ ਤੂੰ ਕਿਉਂ ਕਿਹਾ, ਤੇ ਮੰਡ ਸਾਹਿਬ ਇਹ ਕਹਿ ਰਹੇ ਆ ਵੀ ਕਹਿੰਦੇ ਨਰਾਇਣ ਸਿੰਘ ਚੌੜੇ ਨੂੰ ਫਖਰੇ ਕੌਮ ਦੇ ਦਿਓ, ਤੇ ਫੇਰ
ਵੇਖੋ ਉਹਨਾਂ ਨੇ ਇੰਨੀ ਗੱਲ ਕਹੀ ਹੈ ਵੀ ਨਰਾਇਣ ਸਿੰਘ ਚੌੜੇ ਨੇ ਜਿਹੜੀ ਭੂਮਿਕਾ ਨਿਭਾਈ ਆ ਉਹ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਨਿਭਾਈ ਆ। ਲੋਕ ਚਾਹੁੰਦੇ ਨੇ, ਇਹ ਲੋਕ ਕਲੰਕ ਨੇ ਸਾਡੇ ਪੰਥ ਦੇ ਉੱਤੇ, ਨਾ ਇਹ ਗੁਰੂ ਗ੍ਰੰਥ ਨੂੰ ਮੰਨਦੇ ਆ, ਨਾ ਗੁਰੂ ਪੰਥ ਨੂੰ ਮੰਨਦੇ ਆ। ਇਹਨਾਂ ਪੰਥ ਵੀ ਰੋਲਿਆ ਤੇ ਗ੍ਰੰਥ ਵੀ ਰੋਲਿਆ। ਇਹਨਾਂ ਵਾਸਤੇ ਸਿੱਖ ਧਰਮ 'ਚ ਕੋਈ ਥਾਂ ਨਹੀਂ ਹੈਗੀ। ਕਹਿੰਦੇ ਇਹ ਕਹਿੰਦੇ ਨਾ ਚੌੜੇ ਨੂੰ ਛੇਕੋ, ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਸਮੇਤ ਪਰਿਵਾਰ ਛੇਕੋ ਇਹਦੇ ਚੋਂ। ਲੇਕਿਨ ਫੇਰ ਵੀ ਮੈਂ ਪੰਥਕ ਏਕਤਾ ਦੀ ਗੱਲ ਕਰਦਾ। ਆ ਜਿਹੜੇ ਸਰਕਾਰੀ ਜਥੇਦਾਰ ਹੈ ਨਾ, ਮੈਂ ਇਹਨਾਂ ਨੂੰ ਵੀ ਕਹਿੰਦਾ ਆ ਜਾਓ ਆਪਾਂ ਪੰਥਕ ਏਕਤਾ ਦੀ ਗੱਲ ਕਰੀਏ ਤੇ ਪੰਥਕ ਏਕਤਾ ਦੀ ਗੱਲ ਕਰੀਏ ਤੇ ਕੋਈ ਚੜ੍ਹਦੀ ਕਲਾ ਦਾ ਕੋਈ ਫੈਸਲਾ ਲਈਏ ਆਪਾਂ। ਹੁਣ ਉਹ ਕਹਿੰਦੇ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਆ, ਇਹਨੇ ਪਿਛਲੇ ਸਮੇਂ ਚੰਦੂ ਵਾਲਾ ਰੋਲ ਨਿਭਾਇਆ, ਚੰਦੂ ਵਾਲਾ।
ਇਹਨੂੰ ਸਜ਼ਾ ਵੀ ਚੰਦੂ ਵਾਲੀ ਚਾਹੀਦੀ ਸੀਗੀ, ਜਿਹਦੇ ਗਲ 'ਚ, ਜਿਹਦੇ ਨੱਕ 'ਚ ਨਕੇਲ ਪਾ ਕੇ ਘੁਮਾਇਆ ਸੀ ਸਰਹੱਦ ਦੀਆਂ ਗਲੀਆਂ ਦੇ ਵਿੱਚ।
ਹੂੰ
ਪਰ ਮੈਂ ਇਹ ਹੱਕ 'ਚ ਨਹੀਂ, ਕਿਉਂਕਿ ਅਕਾਲ ਤਖਤ ਸੁਪਰੀਮ ਆ, ਇਹ ਬਖਸ਼ਿੰਦ ਤਖਤ ਆ। ਇੱਥੋਂ ਜਿਹੜਾ ਹੁਕਮ ਹੋ ਗਿਆ ਉਹ ਇਲਾਹੀ ਹੁਕਮ ਮੰਨਦੇ ਸੀ ਉਹਨੂੰ, ਖਾਸ ਕਰ ਸਿੱਖ ਮੰਨਦੇ ਆ। ਜੇ ਤੁਸੀਂ ਨਹੀਂ ਮੰਨਦੇ ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ? ਪਰ ਉਹ ਇਹ ਗੱਲ ਕਹਿੰਦੇ ਆ, ਸੰਗਤ ਨੇ ਸਰਬੱਤ ਖਾਲਸਾ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੀ ਗੈਰ ਹਾਜ਼ਰੀ 'ਚ ਮੈਨੂੰ ਕਾਰਜਕਾਰੀ ਜਥੇਦਾਰ ਲਾਇਆ।
ਹੂੰ
ਉਹ ਕਹਿੰਦੇ ਜਦੋਂ ਕਿਤੇ ਸਾਡਾ ਸਮਾਂ ਆਏਗਾ, ਅਸੀਂ ਇੱਕ ਸਰਵ ਵਿਆਪਕ ਬਕਾਇਦਾ ਤੌਰ ਤੇ ਅਕਾਲੀ ਦਲ ਦੀ ਸਿਰਜਣਾ ਵੀ ਕਰਾਂਗੇ ਤੇ ਸਮਾਂ ਆਉਣ ਤੇ ਅਸੀਂ ਜਿਹੜਾ ਚੌੜਾ ਵਾ, ਨਰਾਇਣ ਸਿੰਘ ਚੌੜਾ, ਉਹਨੂੰ ਅਸੀਂ ਫਕਰੇ ਕੌਮ ਵੀ ਦੇਵਾਂਗੇ।
ਭੱਟੀ ਸਾਹਿਬ, ਉਧਰ ਬੁੱਧੀਜੀਵੀ ਵੀ ਇਹੋ ਗੱਲ ਆਖ ਰਹੇ ਆ, ਕਹਿੰਦੇ ਵੀ ਨਰਾਇਣ ਸਿੰਘ ਚੌੜਾ ਨੇ ਗੋਲੀ ਕੇਵਲ ਸੰਕੇਤ ਮਾਤਰ ਚਲਾਈ ਸੀਗੀ, ਕੌਮ ਨੂੰ ਜਗਾਉਣਾ ਚਾਹੁੰਦੇ ਸੀ। ਮੈਂ ਉਹ ਸਾਰੀ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣੀ ਆ, ਸ਼ਾਇਦ ਤੁਸੀਂ ਵੀ ਸੁਣੀ ਹੋਵੇ, ਉਹ ਸਾਬਕਾ IAS ਅਫਸਰ ਗੁਰਤੇਜ ਸਿੰਘ ਹੋਣੀ।
ਮੈਂ ਤਾਂ ਕਹਿੰਦਾ ਜੀ ਬੁੱਧੀਜੀਵੀਆਂ ਦੇ ਮੈਂ ਕਹਿੰਦਾ ਬਹੁਤਾ ਹੱਕ 'ਚ ਨਹੀਂ ਹੈਗੇ, ਬੁੱਧੀਜੀਵੀ ਨਹੀਂ ਹੈਗੇ ਉਹ। ਇੱਕ ਪਾਸੜ ਗੱਲ ਨਾ ਕਰੋ। ਗੋਲੀ ਚੱਲੀ ਆ, ਸੁਖਬੀਰ ਨੂੰ ਮਿੱਥ ਕੇ ਚੱਲੀ ਆ, ਅਸੀਂ ਇਹਦੇ ਹੱਕ ਨਹੀਂ, ਅਸੀਂ ਨਿੰਦਾ ਕਰਨੇ ਇਹਦੀ। ਲੇਕਿਨ ਉੱਥੇ ਨਾ ਅਕਾਲੀ ਦਲ ਨੇ, ਨਾ ਸ਼੍ਰੋਮਣੀ ਕਮੇਟੀ ਨੇ, ਨਾ ਮੌਕੇ ਤੇ ਮੌਜੂਦ ਜਿਹਨਾਂ ਪੁਲਿਸ ਵਾਲੇ ਫੜਿਆ, ਉਹਨਾਂ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾਈ। ਹੁਣ ਅੱਜ ਤੇ ਵੇਖੋ ਬਿਕਰਮ ਮਜੀਠੀਆ ਕੀ ਕਹਿੰਦਾ, ਗੁਰਪ੍ਰੀਤ ਸਿੰਘ ਭੁੱਲਰ ਜਿਹੜਾ ਅੰਮ੍ਰਿਤਸਰ ਦਾ ਕਮਿਸ਼ਨਰ ਆ, ਇਹ ਆ ਚੋਣਾਂ ਦੇ ਵਿੱਚ ਰੋਲ ਨਿਭਾ ਰਿਹਾ ਨਾ, ਤੇ ਚਾਹੀਦਾ ਆਪ ਵਾਲਿਆਂ ਨੂੰ ਇਹਨੂੰ ਟੋਪੀ ਪਵਾ
ਹੂੰ
ਕੇ ਇਹਦੀ ਫੋਟੋ ਨਾਲ ਪੋਸਟਰ ਤੇ ਲਾ ਦੇਣ। ਇਹਦਾ ਮਤਲਬ ਹੁਣ ਤੁਸੀਂ ਟੋਪੀਆਂ ਪਾਓਗੇ, ਹੁਣ ਸਿੱਖਾਂ ਨੂੰ ਦਸਤਾਰਾਂ ਨੂੰ ਆ ਕੇ ਤੁਸੀਂ ਟੋਪੀਆਂ ਪਾਓਗੇ, ਮਤਲਬ ਕਿੰਨੀ ਘਟੀਆ ਦੀ ਗੱਲ, ਸੋਚ ਵਿਚਾਰ ਕਰਨੀ ਦੀ ਗੱਲ ਕਰਨ ਲੱਗੇ ਆ। ਬੁੱਧੀਜੀਵੀ ਜਿਹੜੇ ਗੱਲ ਕਹਿੰਦੇ ਭਾਈ ਤੁਹਾਨੂੰ ਮੰਨਣਾ ਪਊ ਵੀ ਇਹ ਚੌੜੇ ਨੇ ਜਿਹੜੀ ਗਲਤੀ ਕੀਤੀ, ਅਸੀਂ ਗਲਤੀ ਕਵਾਂਗੇ ਉਹਨੂੰ। ਸਾਡੇ ਕੋਲ ਬੜੇ ਤਰੀਕੇ ਹੈਗੇ ਨੇ ਹੋਰ ਵਿਰੋਧ ਕਰਨ ਦੇ। ਅੱਜ ਉਹ ਕਿੱਥੇ ਸਰਕਾਰ ਸੀ, ਕਿੱਥੇ 2 ਸੀਟਾਂ ਤੇ ਆ ਕੇ ਬੈਠੇ ਨੇ। ਸਾਡੇ ਕੋਲ ਡੈਮੋਕ੍ਰੇਟ ਰਾਈਟ ਨਹੀਂ ਹੈਗਾ ਵਿਰੋਧ ਕਰਨਾ, ਕਰੋ ਡਟ ਕੇ ਕਰੋ, ਗਾਂਹ ਇਲੈਕਸ਼ਨ ਨਹੀਂ ਕਰੋ ਡਟ ਕੇ ਕਰੋ, SGPC ਕਰੋ, ਕੱਢੋ ਬਾਹਰ ਇਹਨਾਂ ਨੂੰ, ਆਪੇ ਆਪੇ ਖਤਮ ਹੋ ਜਾਣਗੇ।
ਸਹੀ।
ਅਸੀਂ ਬੁੱਧੀਜੀਵੀਆਂ ਦੇ ਇਸ ਹੱਕ 'ਚ ਨਹੀਂ ਗਏ ਕਿ ਉਹਨੇ ਸੰਕੇਤ ਮਾਤਰ ਗੋਲੀ ਚੱਲੀ ਆ। ਵਾਕਿਆ ਤੌਰ ਤੇ ਉਹ ਘੰਟਾ ਘਰ ਦੇ ਦਰਬਾਰ ਤੇ ਲੱਗੀ, ਉਹ ਮੰਦਭਾਗੀ ਗੱਲ, ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਦੂਸਰੀ ਚੀਜ਼ ਜਿਹੜੀ ਬਾਰ-ਬਾਰ ਬਿਕਰਮ ਮਜੀਠੀਆ ਕਹਿੰਦਾ ਵੀ ਅੱਤਵਾਦੀ, ਮੈਂ ਕਹਿੰਦਾ ਉਹਨੂੰ ਨਹੀਂ, ਸਿੱਖ ਕਦੇ ਅੱਤਵਾਦੀ ਨਹੀਂ ਹੋ ਸਕਦਾ, ਸਿੱਖ ਕਦੇ ਵੱਖਵਾਦੀ ਨਹੀਂ ਹੋ ਸਕਦਾ। ਸਾਡਾ ਤੇ ਬਕਾਇਦਾ ਤੌਰ ਤੇ ਧਰਮ ਹੀ ਸੈਕੂਲਰ ਆ।
ਸਾਡੇ ਧਰਮ ਨੂੰ ਗੁਰੂ ਸਾਹਿਬ ਨੇ ਸੈਕੂਲਰ ਦਾ ਦਰਜਾ ਦਿੱਤਾ। ਜੇ ਸੈਕੂਲਰ ਧਰਮ ਨਾ ਹੁੰਦਾ ਤੇ ਫਿਰ ਛੇਵੇਂ ਪਾਤਸ਼ਾਹ ਦੀ, ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਨਾ ਹੁੰਦੀ। ਜੇ ਸੈਕੂਲਰ ਧਰਮ ਨਾ ਹੁੰਦਾ, ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨਾ ਹੁੰਦੀ। ਜੇ ਸੈਕੂਲਰ ਧਰਮ ਨਾ ਹੁੰਦਾ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨਾ ਹੁੰਦੀਆਂ। ਜੇ ਸੈਕੂਲਰ ਧਰਮ ਨਾ ਹੁੰਦਾ, ਫਿਰ ਇੱਥੇ ਇੱਕ ਹਿੰਦੂ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਅਕਾਲ ਤਖਤ ਤੋਂ। ਅੱਜ ਵੀ ਦਰਵਾਜ਼ੇ ਖੁੱਲ੍ਹੇ ਨੇ, ਕਿਸੇ ਵੀ ਧਰਮ ਦੇ ਆਦਮੀ ਨੂੰ ਕੋਈ ਤਕਲੀਫ ਆ, ਉਹ ਆ ਕੇ ਇੱਥੇ ਆਪਣੀ ਫਰਿਆਦ ਕਰ ਸਕਦਾ। ਇੱਥੇ ਮੁਸਲਮਾਨ ਵੀ ਫਰਿਆਦ ਕਰਨ ਆਉਂਦੇ ਆ, ਈਸਾਈ ਵੀ ਆਉਂਦੇ ਆ, ਹਿੰਦੂ ਵੀ ਆਉਂਦੇ ਆ, ਆਪਣੀ ਫਰਿਆਦ ਲੈ ਕੇ ਆਉਂਦੇ, ਨਿਪਟਾਰਾ ਹੁੰਦਾ ਬਾਕਾਇਦਾ ਤੌਰ ਤੇ ਉਹਨਾਂ ਦਾ।
ਹੂੰ
ਇਸ ਕਰਕੇ ਅਕਾਲ ਤਖਤ ਨੂੰ ਅਸੀਂ ਸੈਕੂਲਰ ਅਸੀਂ ਹੈਗੇ ਆ, ਸੈਕੂਲਰਿਜ਼ਮ ਦੀ ਗੱਲ ਕਰਨੀ ਚਾਹੀਦੀ ਆ। ਤੇ ਜੇ ਉਹਨੂੰ ਅੱਤਵਾਦੀ ਤੁਸੀਂ ਕਹੋਗੇ, ਵੱਖਵਾਦੀ ਕਹੋਗੇ, ਮੈਂ ਕਹਿੰਦਾ ਵੀ ਉਹਨੇ ਗਲਤੀ ਕੀਤੀ, ਚਲੋ ਉਹ ਤੇ ਕੋਰਟ ਦਾ ਮਾਮਲਾ, ਕੋਰਟ ਆਪੇ ਫੈਸਲਾ ਕਰੂਗੀ। ਲੇਕਿਨ ਜਿਹੜੀ ਤੁਸੀਂ ਆਪਣੀ ਅਣਗਹਿਲੀ ਕੀਤੀ, ਗਲਤੀ ਕੀਤੀ, ਉਹ ਵੀ ਭੁਗਤ ਲਓ। ਤੁਹਾਡਾ ਫਰਜ਼ ਨਹੀਂ ਸੀ ਬਣਦਾ ਜਾ ਕੇ ਦਰਖਾਸਤ ਦਿੰਦੇ ਲਿਖ ਕੇ ਉੱਤੇ ਜਾਂ ਫਿਰ ਲੌਜ ਕਰੋ ਤੁਸੀਂ, ਇਹਨੇ ਆ ਅਟੈਕ ਕੀਤਾ ਸਾਡੇ ਤੇ। ਸ਼੍ਰੋਮਣੀ ਅਕਾਲੀ ਦਲ ਹੀ ਦੇ ਦਿੰਦਾ, ਉਹਨੇ ਵੀ ਦਿੱਤੀ। ਫਿਰ ਤੁਸੀਂ ਕਹਿੰਦੇ ਹੋ ਵੀ ਵੇਖੋ ਜੀ 6 ਘੰਟੇ FIR lodge ਹੋ ਗਈ, ਡਿਲੀਟ ਹੋ ਗਈ ਆ। ਉਹ ਤੁਹਾਡਾ ਸਾਥੀ ਸੁਮੇਧ ਸਿੰਘ ਸੈਣੀ 1991 ਚ ਕ੍ਰਾਈਮ ਕਰਦਾ ਤੇ 1921 ਚ ਆ ਕੇ 1920 2020 ਚ ਆ ਕੇ ਉੱਤੇ FIR delete ਹੁੰਦੀ ਹੈ। ਕਿੰਨੇ ਸਾਲ ਹੋ ਗਏ? 30 ਸਾਲਾਂ ਬਾਅਦ, 29 ਸਾਲਾਂ ਬਾਅਦ ਉੱਤੇ FIR lodge ਹੁੰਦੀ ਹੈ। ਤੁਸੀਂ 6
ਆਹ ਗੁਰਦੇਵ ਸਿੰਘ ਕੌਂਕੇ ਵਾਲਾ ਮੁਕੱਦਮਾ ਵੀ ਦੇਖ ਲਓ।
ਗੁਰਦੇਵ ਸਿੰਘ ਕਹੋਗੇ ਅਜੇ ਤੱਕ ਨਹੀਂ ਕੁਝ ਕੀਤਾ ਤੁਸੀਂ। ਪਹਿਲਾਂ ਭਾਈ ਆਪਣੀ ਪੀੜ੍ਹੀ ਤੇ ਸੋਟਾ ਫੇਰ ਲਓ, ਫਿਰ ਅਗਲੀ ਗੱਲ ਕਰੋ ਤੁਸੀਂ ਕਿਹੜੀਆਂ ਕਿਹੜੀਆਂ ਗਲਤੀਆਂ ਕੀਤੀਆਂ। ਤੁਸੀਂ ਕਹੋ ਜੀ ਮੈਂ ਅੱਜ ਬਕਾਇਦਾ ਤੌਰ ਤੇ ਆਪਣੀ ਅਰਦਾਸ ਕਰਨ ਆਇਆ, ਗੁਰੂ ਨੂੰ ਸਮਰਪਿਤ ਆ, ਮੈਂ ਇੱਥੇ ਕੀਰਤਨ ਸੁਣਿਆ ਵਾ, ਬੜਾ ਆਨੰਦ ਆਇਆ ਵਾ, ਸੁਰਖਰੂ ਹੋਏ ਆ, ਬਾਕੀ ਗੱਲ ਆਪਾਂ ਫੇਰ ਕਰਾਂਗੇ। ਤੁਸੀਂ ਫੇਰ ਸਿਆਸਤ ਕਰਨੀ ਸ਼ੁਰੂ ਕਰਤੀ, ਉਹੀ ਗੰਦਲੀ ਸਿਆਸਤ ਜਿਹੜੀ ਪਹਿਲਾਂ ਕਰਦੇ ਸੀ ਤੁਸੀਂ ਆ ਕੇ। ਇਸ ਕਰਕੇ ਜਿਹੜੀ 6 ਘੰਟੇ ਦੀ ਗੱਲ ਕਰਦੇ, SGPC ਦੀ ਵੀ ਅਣਗਹਿਲੀ ਆ, ਗਲਤੀ ਆ। ਜੇ ਘੰਟਾ ਘਰ ਦੇ ਦਰਬਾਰ 'ਚ ਪਿੱਲਰ 'ਚ ਗੋਲੀ ਲੱਗੀ ਹੈ ਤੇ ਸ਼੍ਰੋਮਣੀ ਦਰਬਾਰ ਸਾਹਿਬ ਦੇ ਮੈਨੇਜਰ ਦੀ ਡਿਊਟੀ ਬਣਦੀ ਸੀ ਪਰਚਾ ਦਰਜ ਕਰਾਉਣ ਦਾ, ਕਿਉਂ ਨਹੀਂ ਕਰਾਇਆ? ਸੁਖਬੀਰ ਸਿੰਘ ਬਾਦਲ ਤੇ ਅਟੈਕ ਹੋਇਆ, ਕਿਉਂ ਨਹੀਂ ਕਰਾਇਆ? ਅਕਾਲੀ ਦਲ ਕਰਾ ਦਿੰਦਾ, ਕੋਈ ਗੱਲ ਨਹੀਂ ਸੀ। ਜਿਹੜੇ SI ਨੇ ਫੜਿਆ ਉਹ ਪਰਚਾ ਦਰਜ ਕਰਾਉਂਦਾ, ਮੈਂ ਫੜਿਆ ਜੀ ਇਹਨੂੰ, ਇਹ ਗੋਲੀ ਚਲਾਈ ਇਹਨੇ। ਹੁਣ ਜਦੋਂ ਉਹ ਕਹਿੰਦੇ ਸੰਗਤ ਦੇ ਵਿੱਚੋਂ, ਸ਼ਰਧਾਲੂਆਂ ਦੇ ਵਿੱਚੋਂ ਇੱਕ ਨੇ ਗੋਲੀ ਚਲਾਈ, ਉਹ ਗੋਲੀ ਹਵਾ ਚੱਲੀ, ਕਿਹਨੇ ਚਲਾਈ ਇਹ ਨਹੀਂ ਪਤਾ ਕੋਈ। ਤੇ ਪੁਲਿਸ ਨੇ ਤਾਂ ਆਪਣੇ ਹਿਸਾਬ ਨਾਲ FIR lodge ਕਰਨੀ ਹੈ ਨਾ। ਤੇ ਬਾਕੀ ਬਿਕਰਮ ਸਿੰਘ ਮਜੀਠੀਆ ਜੀ, ਸਿੱਖਾਂ ਨੂੰ ਜੇ ਦਸਤਾਰ ਨਹੀਂ ਬਣਾ ਸਕਦੇ ਤੇ ਟੋਪੀ ਵੀ ਨਾ ਪਾਓ। ਜਿਸ ਹਾਲਤ 'ਚ ਕੋਈ ਹੈਗਾ ਨਾ ਉੱਦਾਂ ਰਹਿਣ ਦਿਓ ਤੁਸੀਂ ਉਹਨੂੰ। ਇਸ ਕਰਕੇ ਜਿਹੜੀ ਮੰਡ ਸਾਹਿਬ ਨੇ ਗੱਲ ਕੀਤੀ ਆ, ਮੈਂ ਉਹਨਾਂ ਦੇ ਵੀ ਬਹੁਤਾ ਹੱਕ 'ਚ ਨਹੀਂ ਵੀ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਫਾਂਸੀ ਲਾ ਦਿਓ, ਇਹਨਾਂ ਨੂੰ ਸਜ਼ਾ ਪੂਰੀ ਦਿੱਤੀ ਗਈ, ਇਹਨਾਂ ਨੂੰ 500 ਛੇਕਿਆ ਜਾਵੇ, ਨਾ ਬਿਲਕੁਲ ਨਹੀਂ। ਇਹ ਬਖਸ਼ਿੰਦ ਤਖਤ ਆ, ਇੱਥੇ ਜਿਹੜਾ ਵੀ ਉਹ ਬਖਸ਼ਿਆ ਜਾਊਗਾ। ਕਰਤਾਰ ਸਿੰਘ ਬੇਦੀ ਉਹਨੇ ਗਲਤੀ ਕੀਤੀ, ਕੋਈ ਸ਼ਾਇਦ ਗੁਰਬਾਣੀ ਦੀ ਕੀਤੀ ਗੜਬੜ, ਮੈਨੂੰ ਯਾਦ ਨਹੀਂ ਪਈ, ਚੇਤਾ ਭੁੱਲ ਗਿਆ ਮੈਨੂੰ। ਉਹਨੂੰ ਬਕਾਇਦਾ ਤੌਰ ਤੇ ਅਕਾਲ ਤਖਤ ਤੋਂ ਤਨਖਾਹ ਲਾਈ ਗਈ ਵੀ ਇਹਨੂੰ ਖੋਤੇ ਤੇ ਬਹਾ ਕੇ ਮੂੰਹ ਕਾਲਾ ਕਰਕੇ ਅੰਮ੍ਰਿਤਸਰ ਦੀਆਂ ਗਲੀ 'ਚ ਘੁਮਾਇਆ ਜਾਵੇ। ਉਹ ਗਿੜਗੜਾਇਆ ਉੱਥੇ, ਮਹਾਰਾਜ ਵੇਖੋ ਹੱਥ ਜੋੜਿਆ, ਮੈਂ ਬਾਬੇ ਨਾਨਕ ਦੀ ਕੁੱਲ ਚੋਂ ਹਾਂ, ਤੁਸੀਂ ਮੈਨੂੰ ਇਹ ਸਲੂਕ ਕਿਉਂ ਕਰ ਰਹੇ ਹੋ? ਇਮੀਡੀਏਟਲੀ ਉੱਥੇ ਜਥੇਦਾਰ ਬੈਠੇ ਸੀ ਫਸੀਲ ਤੇ, ਹੁਕਮ ਕੀਤਾ ਗਿਆ ਵੀ ਇਹ ਜਿਹੜਾ ਹੁਕਮ ਆ ਅਸੀਂ ਇਹਨੂੰ ਜਿਹੜੀ ਇਹ ਖੋਤੇ ਤੇ ਬਿਠਾ ਕੇ ਨਹੀਂ ਕੀਤਾ ਜਾਊਗਾ। ਉਹਨੇ ਕਿਹਾ ਜੋ ਮਰਜ਼ੀ ਕਰ ਲਓ, ਮੂੰਹ ਨਾ ਕਾਲਾ ਕਰੋ ਮੇਰਾ ਤੁਸੀਂ। ਫਿਰ ਉਹਨੂੰ ਕਿਹਾ ਗਿਆ ਵੀ ਤੂੰ ਪੁੱਠੇ ਪੈਰੀਂ ਜਾ ਕੇ ਨਨਕਾਣਾ ਸਾਹਿਬ ਜਾ ਕੇ ਅਖੰਡ ਪਾਠ ਕਰਾਏਂਗਾ। ਉੱਥੇ ਵੀ ਕੁਝ ਲੋਕਾਂ ਨੇ ਕਿਹਾ ਜੀ ਪੁੱਠੇ ਪੈਰੀਂ ਜਾਣਾ ਬੜਾ ਔਖਾ। ਫਿਰ ਉਹਨੂੰ ਕਿਹਾ ਪੈਦਲ ਜਾਏਗਾ, ਪੈਦਲ ਜਾ ਕੇ ਅਕਾਲ ਤਖਤ ਦਾ ਹੁਕਮ ਮੰਨ ਕੇ ਅੰਮ੍ਰਿਤਸਰ ਤੋਂ ਨਨਕਾਣਾ ਸਾਹਿਬ ਪੈਦਲ ਜਾ ਕੇ ਅਖੰਡ ਪਾਠ ਕਰਾ ਕੇ ਉੱਥੇ ਖਿਮਾ ਯਾਚਨਾ ਕਰਕੇ ਮੈਥੋਂ ਗਲਤੀ ਹੋਈ ਜੀ। ਇਹ ਤਖਤ ਇਦਾਂ ਦਾ ਬਖਸ਼ਣ ਤਖਤ ਆ। ਤੇ ਤੁਸੀਂ ਕਹਿੰਦੇ ਹੋ ਮੰਡ ਸਾਹਿਬ ਇਹਨਾਂ ਨੂੰ ਤੁਸੀਂ ਉਹ ਇਹ ਸੇਵਾ ਜੀ ਸੇਵਾ ਵਾ, ਸੇਵਾ ਲੱਗਦੀ, ਗੁਨਾਹਗਾਰ ਨੂੰ ਸਜ਼ਾ ਲੱਗਦੀ ਆ। ਤੁਸੀਂ ਲਾ ਦਿਓ, ਤੁਸੀਂ ਜਥੇਦਾਰ ਹੋ, ਫਿਰ ਵੇਲਾ ਕਾਹਨੂੰ ਬੰਨ੍ਹਦੇ ਹੋ ਤੁਸੀਂ? ਤੁਸੀਂ ਕੋਈ ਨਹੀਂ ਲਾਉਂਦੇ, ਫਿਰ ਲਾਓ ਤੁਸੀਂ। ਉਹਨਾਂ ਤੇ ਮਰਿਆਦਾ ਅਨੁਸਾਰ ਜੋ ਕੀਤਾ ਠੀਕ ਕੀਤਾ। ਇੱਥੋਂ ਇਹੋ ਜਿਹੀ ਸੇਵਾ ਲੱਗਦੀ ਹੈ, ਇੱਥੋਂ ਜੀ ਤਨਖਾਹ ਲੱਗਦੀ ਹੈ, ਤਨਖਾਹ ਵਾਧਾ ਹੀ ਹੁੰਦੀ ਹੈ। ਬੀਬੀ ਜਗੀਰ ਕੌਰ ਕੱਲ੍ਹ ਬਚਦੀ ਸੀ, ਸਾਨੂੰ ਤੇ ਸੇਵਾ ਲੱਗੀ ਹੈ ਜੀ। ਬੀਬੀ ਜੀ ਸੇਵਾ ਗਿਣ ਲਓ, ਤਨਖਾਹ ਗਿਣ ਲਓ, ਕੋਈ ਫਰਕ ਨਹੀਂ ਪੈਂਦਾ। ਲੇਕਿਨ ਇਤਿਹਾਸ ਦੇ ਪੰਨਿਆਂ ਤੇ ਇਹੋ ਦੇਖਿਆ ਜਾਊਗਾ ਵੀ ਬੀਬੀ ਜਗੀਰ ਕੌਰ ਤੇ ਇਹਨਾਂ ਨੂੰ ਇੱਥੋਂ ਤਨਖਾਹ ਲੱਗੀ ਸੀ। ਤੁਸੀਂ ਬੇਸ਼ੱਕ ਸੇਵਾ ਕਹੀ ਜਾਓ ਜੀ।
ਜੀ ਭੱਟ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਦਰਸ਼ਕ ਪਸੰਦ ਵੀ ਕਰਦੇ ਆ।